ਸੰਧੂ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸੋ ਆਏ ਹੋਏ ਸਾਰੇ ਹੀ ਮਹਿਮਾਨਾਂ ਨੂੰ ਸਤਿ ਸ੍ਰੀ ਅਕਾਲ। ਸਾਡੇ ਸਾਰੇ ਸਤਿਕਾਰਯੋਗ ਨੇ। ਸ਼ਹਿਦ ਨਾਲੋਂ ਮਿੱਠੀ ਸਾਡੀ ਬੋਲੀ ਏ ਪੰਜਾਬ ਦੀ, ਸ਼ਹਿਦ ਨਾਲੋਂ ਮਿੱਠੀ ਸਾਡੀ ਬੋਲੀ ਏ ਪੰਜਾਬ ਦੀ, ਜਿਹਦੇ ਵਿੱਚੋਂ ਮਹਿਕ ਆਵੇ ਸੱਜਰੇ ਗੁਲਾਬ ਦੀ। ਪੰਜਾਬੀ ਵਿੱਚ ਗਾਈਏ, ਪੰਜਾਬੀ ਵਿੱਚ ਗਾਈਏ, ਸਾਨੂੰ ਲੋੜ ਨਹੀਂ ਓ ਸਾਜ਼ ਦੀ। ਸ਼ਹਿਦ ਨਾਲੋਂ ਮਿੱਠੀ ਸਾਡੀ ਬੋਲੀ ਏ ਪੰਜਾਬ ਦੀ, ਸ਼ਹਿਦ ਨਾਲੋਂ ਮਿੱਠੀ ਸਾਡੀ ਬੋਲੀ ਏ ਪੰਜਾਬ ਦੀ। ਪੰਜਾਬ, ਪੰਜਾਬੀਅਤ ਅਤੇ ਪੰਜਾਬੀਆਂ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ। ਮੇਲਾ ਗੀਤਕਾਰਾਂ ਦਾ, ਬਹੁਤ ਜ਼ਿਆਦਾ ਖੁਸ਼ੀ ਮਿਲ ਰਹੀ ਹੈ ਇੱਥੇ ਪਹੁੰਚ ਕੇ। ਮਾਣਕ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਸੀਂ ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ ਤੇ ਜਿੰਨੀ ਵੀ ਸਾਡੇ ਤੋਂ ਸਪੋਰਟ ਹੋ ਸਕਦੀ ਹੈ ਉਹ ਕਰਨ ਲਈ ਅਸੀਂ ਆਏ ਹਾਂ। ਤੇ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਯੁੱਧਵੀਰ ਸਿਹਤਯਾਬ ਹੋਵੇ ਤਾਂ ਪੂਰੀ ਹਾਜ਼ਰੀ ਭਰੇਗਾ। ਨੈਕਸਟ ਟਾਈਮ ਜਦੋਂ ਵੀ ਤੁਸੀਂ ਬੁਲਾਇਆ, ਜ਼ਰੂਰ ਬਹੁਤ ਵਧੀਆ ਢੰਗ ਨਾਲ ਪੇਸ਼ ਕਰਾਂਗੇ। ਤੇ ਅੱਜ ਦੇ ਲਈ ਅਸੀਂ ਗੁਸਤਾਖੀ ਮੰਗਦੇ ਹਾਂ। ਮੇਰੇ ਤਾਂ ਸਾਰੇ ਹੀ ਸਤਿਕਾਰਯੋਗ ਨੇ, ਇਕੱਲੇ ਇਕੱਲੇ ਦਾ ਨਾਮ ਲਵਾਂਗੀ ਤਾਂ ਜਿੱਦਾਂ ਕਿ ਡੈਡੀ ਕਹਿੰਦੇ ਹੁੰਦੇ ਸੀ ਬੜਾ ਔਖਾ ਆ। ਮੈਂ ਤਾਂ ਹਮੇਸ਼ਾ ਇਹੀ ਕਹਿੰਦੀ ਕਿ ਮਿਊਜ਼ਿਕ ਇੰਡਸਟਰੀ ਸਾਰੀ ਹੀ, ਇਨਫੈਕਟ ਪੰਜਾਬ ਹੀ ਮੇਰਾ ਤਾਂ ਪੇਕਾ ਪਰਿਵਾਰ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਬਾਪੂ ਦੇਵ ਥਰੀਕਿਆਂ ਵਾਲਾ ਜੇ ਉਹ ਨਾ ਹੁੰਦੇ ਤਾਂ ਸ਼ਾਇਦ ਮਾਣਕ ਸਾਹਿਬ ਵੀ ਨਾ ਹੁੰਦੇ। ਸੋ ਬਾਪੂ ਦੇਵ ਥਰੀਕਿਆਂ ਵਾਲਿਆਂ ਨੂੰ ਇੱਕ ਸ਼ਰਧਾਂਜਲੀ ਯੁੱਧਵੀਰ ਵੱਲੋਂ। ਸੋ ਦੋ ਲਾਈਨਾਂ ਤੁਹਾਨੂੰ ਜ਼ਰੂਰ ਸੁਣਾਵਾਂਗੇ। ਵੀਰੇ, ਮਾਂ ਹੁੰਦੀ ਹੈ ਮਾਂ ਸੁਣਾ।
ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਪਹਿਲਾਂ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ, ਸ਼ੁਕਰੀਆ। ਦੇਵ ਪਾਪਾ ਜੀ ਜੇ ਨਾ ਆਉਂਦੇ ਤਾਂ ਸ਼ਾਇਦ ਮੈਂ ਵੀ ਨਾ ਹੁੰਦਾ ਇੱਥੇ, ਇੱਥੇ ਹੀ ਨਾ ਹੁੰਦਾ। ਤੇ ਜੇ ਸਾਡੀ ਭੈਣ, ਮੇਰੀ ਭੈਣ, ਮਤਲਬ ਸਗੀ ਭੈਣ ਜਮਾਂ ਹੀ, ਤੇ ਹਾਂਜੀ, ਸੋ ਉਹਨਾਂ ਦੀ ਲਿਖੀ ਹੋਈ ਗੀਤ।
ਮਾਂ ਹੁੰਦੀ।
ਹਾਂਜੀ। ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਮਾਂ ਹੈ ਠੰਡੜੀ ਛਾਂ ਉਹ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ।
ਮਾਂ ਦੀ ਪੂਜਾ ਰੱਬ ਦੀ ਪੂਜਾ,
ਮਾਂ ਤਾਂ ਰੱਬ ਦਾ ਰੂਪ ਹੈ ਦੂਜਾ।
ਮਾਂ ਦੀ ਪੂਜਾ ਰੱਬ ਦੀ ਪੂਜਾ,
ਮਾਂ ਤਾਂ ਰੱਬ ਦਾ ਰੂਪ ਹੈ ਦੂਜਾ, ਹੋ ਮਾਂ ਹੈ ਰੱਬ ਦਾ ਨਾਂ ਉਹ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ,
ਹੋ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ। ਲੋਕ ਦਿਲਾਂ ਵਿੱਚ ਵਸਦਾ ਬਾਬਲ ਅੱਜ ਵੀ ਸਾਰਿਆਂ ਦੇ, ਬੁੱਲਾਂ ਉੱਤੇ ਕਲੀਆਂ ਗੂੰਜਣ ਯਾਰ ਪਿਆਰਾਂ ਦੇ। ਸੁਰਗਾਂ ਦੇ ਵਿੱਚ ਬੈਠਾ ਬਾਬਲ ਫੁੱਲ ਵਰਸਾਉਂਦਾ ਏ, ਮੈਂ ਵਾਰੀ ਮੈਂ ਵਾਰੀ ਸਾਡਾ ਮਾਣ ਵਧਾਉਂਦਾ ਏ, ਮੈਂ ਵਾਰੀ ਮੈਂ ਵਾਰੀ ਸਾਡਾ ਦੋਨਾਂ ਦਾ ਮਾਣ ਵਧਾਉਂਦਾ ਏ। ਸੋ ਇੱਕ ਵਾਰੀ ਮੇਰੇ ਫਾਦਰ ਸਾਹਿਬ ਸ਼੍ਰੀ ਉਸਤਾਦ ਕੁਲਦੀਪ ਮਾਣਕ ਜੀ ਦੇ ਲਈ ਤਾੜੀਆਂ ਮਾਰ ਦਿਓ, ਤਾੜੀਆਂ ਮਾਰ ਦਿਓ।